ਸਰਪੰਚ ਸਾਹਿਬ ਤੇ ਉਹਨਾਂ ਦੇ ਧਰਮ ਪਤਨੀ ਬੀਬੀ ਗੁਰਵਿੰਦਰ ਕੌਰ, SHO Behram, ਉਹਨਾਂ ਦੀ ਵੀ ਵੱਡੀ ਦੇਣ ਹੈ। 3-4 ਦਿਨ ਜਿਹੜਾ ਕੋਈ ਸੱਜਣ ਨਵਾਂ ਨਹੀਂ ਮੈਂ ਬੋਲ ਸਕਿਆ, ਮੈਂ ਖਿਮਾ ਦਾ ਜਾਚਕ ਹਾਂ। ਮੈਂ ਇਸ ਰਾਵਣ ਦੇ ਅੱਗੇ, ਰਾਵਣ ਨੂੰ ਵੀ ਦੁਨੀਆ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ ਪੂਜ
जरा सामने तो आए।
जाने को जी चाहता है।
देखते हैं मेघनाथ, कौन किसको परलोक सिखा।
इंद्रजीत मेघनाथ हूँ, जिसने विक्रांत काल का गला तोड़ा है।
मेघनाथ, ये मत भूल देती है बरगद के बड़े आकार को एक कुल्हाड़ी। कुछ बड़े आकार से हार जाते हैं बड़े छोटे हथियार से। प्राण है।
तो ठीक है, संभलो मेरे प्रहार से।
ਬਹੁਤ ਹੀ ਵਧੀਆ ਸਾਊਂਡ ਹੈ, ਜਿਹੜੀ ਆਵਾਜ਼ ਤੁਹਾਡੇ ਤੱਕ ਪਹੁੰਚਾਉਂਦੀ ਹੈ। ਉਸ ਵੇਲੇ ਦਾ ਸੀਨ ਤੁਹਾਡੇ ਸਾਹਮਣੇ ਚੱਲਦਾ ਹੈ। ਸੋਨੀ ਰਾਣਾ, ਸ਼ਕਤੀ ਰਾਣਾ ਹਲਵਾਈ ਜੀ ਦੇ ਸ਼ਹਿਜ਼ਾਦਿਆਂ ਨੇ, ਬਹੁਤ ਹੀ ਵਧੀਆ ਹੈ।
बुला अपने राम को बुला।
कोई शक्ति नहीं। ये ब्रह्म शक्ति है, ब्रह्म शक्ति। राम को बुला, बुला।
शक्ति है ब्रह्मा की जो देवलोक से आई है।
ਦੁਸਹਿਰਾ ਜੋ ਕਿ ਮਹਾਸਭਾ ਵੱਲੋਂ ਬਹੁਤ ਹੀ ਸ਼ਰਧਾ ਦੇ ਭਾਵਨਾ ਦੇ ਨਾਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਬਟਾਲੇ ਦੀ ਇਤਿਹਾਸਕ ਧਰਤੀ ਉੱਤੇ ਮਨਾਇਆ ਜਾ ਰਿਹਾ ਹੈ, ਜੋ ਕਿ ਆਪਸੀ ਭਾਈਚਾਰਕ ਤੇ ਸਾਂਝ ਦਾ ਪ੍ਰਤੀਕ, ਜਿੱਥੇ ਕਿ ਅੱਜ ਰਮਾਇਣ ਦੇ ਨਾਲ ਸ਼ਾਨਦਾਰ ਝਾਕੀਆਂ ਉੱਥੇ ਬਟਾਲੇ ਦੀ ਧਰਤੀ ਉੱਤੇ ਇੱਕ ਇਤਿਹਾਸਕ ਜੋ ਕਿ ਦੁਸਹਿਰਾ ਮਹਾਉਤਸਵ ਮਨਾਇਆ ਜਾ ਰਿਹਾ।
ਜਿਸ ਤਰ੍ਹਾਂ ਜਿਸ ਤਰ੍ਹਾਂ ਹੋਰ
ਉੱਥੇ ਸਾਡੇ ਨਾਲ ਹਨ ਕਮੇਟੀ ਮੈਂਬਰ, ਜਿਨ੍ਹਾਂ ਨੇ ਕਿ ਬਹੁਤ ਹੀ ਸ਼ਾਨਦਾਰ ਸੇਵਾਵਾਂ ਕਰਕੇ
ਜਿੰਨੀਆਂ ਮੇਰੀਆਂ ਮਾਤਾਵਾਂ ਜਿੰਨੀਆਂ ਵੀ
ਇੱਥੇ ਨਿਭਾ ਰਹੇ। ਗੱਲ ਕਰਾਂਗੇ ਇਸ ਬਾਰੇ, ਕੀ ਕਹਿਣਾ ਚਾਹੋਗੇ?
ਬਜ਼ੁਰਗਾਂ ਨੂੰ, ਭਰਾਵਾਂ ਨੂੰ ਜੀ ਆਇਆਂ। ਬਹੁਤ ਹੀ ਵਧੀਆ ਪ੍ਰੋਗਰਾਮ ਸੰਗਤ ਦੇ ਨਾਲ ਹੀ ਜਾਂਦਾ। ਇੱਕੋ ਹੀ ਇੱਕ ਸਾਨੂੰ ਜਿਹੜਾ
ਸਾਰੇ ਦਰਸ਼ਕਾਂ ਨੂੰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਪਿੰਡ ਹਰੇਕ ਸਾਲ ਪਹੁੰਚਦੇ ਆ।
ਉਹ ਸਾਡਾ
ਇਹ ਸਾਡਾ 27ਵਾਂ ਦੁਸਹਿਰਾ ਆ, ਜੋ ਕਿ ਗ੍ਰਾਮ ਪੰਚਾਇਤ ਦੇ NRI ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਬੜੇ ਹੀ ਪਿਆਰ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਆ। ਅਸੀਂ ਸਾਰੇ ਇਲਾਕੇ ਦੀ ਸੰਗਤ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਸਾਡੇ ਮੇਲੇ ਨੂੰ ਵੱਧ ਚੜ੍ਹ ਕੇ ਹਿੱਸਾ ਦਿੰਦੇ ਆ। ਇਹ ਬਹੁਤ ਹੀ ਵਧੀਆ ਉਪਰਾਲਾ ਆ। ਦੇਖੋ, ਆਲੇ ਦੁਆਲੇ ਪਿੰਡਾਂ 'ਚ ਮਨਾਇਆ ਜਾਂਦਾ ਦੁਸਹਿਰਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹਨਾਂ ਦੇ ਸਾਡੇ ਗਰਾਊਂਡ 'ਚ ਸ਼ੁਭ ਚਰਨ ਪੈਂਦੇ ਆ।
ਸੋ ਬਹੁਤ ਹੀ ਵੱਡੀਆਂ ਸਭਾਵਾਂ ਨੇ, ਜਿੱਥੇ ਕਿ ਇੱਕ ਸ਼ਾਨਦਾਰ ਪੁਤਲਿਆਂ ਦਾ ਆਯੋਜਨ ਕੀਤਾ ਗਿਆ, ਉੱਥੇ ਸ਼ਾਨਦਾਰ ਝਲਕੀਆਂ ਵੀ ਦੇਖਣ ਨੂੰ ਮਿਲਦੀਆਂ ਹਨ, ਜਿੱਥੇ ਕਿ ਆਪਸੀ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਕੀ ਕਹਿਣਾ ਚਾਹੋਗੇ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ?
ਪਹਿਲਾਂ ਤਾਂ ਅਸੀਂ ਇਸ ਮੌਕੇ ਤੇ ਸਾਡੇ ਲਈ ਬਹੁਤ ਦੁਖਦਾਈ ਖਬਰ ਹੈ, ਸਾਡੇ ਪ੍ਰਧਾਨ ਸਾਹਿਬ ਦੀ ਡੈਥ ਹੋ ਚੁੱਕੀ ਆ। ਅਸੀਂ ਫੇਰ ਵੀ ਆਪਣੇ ਚਿਹਰੇ ਤੇ ਖੁਸ਼ੀ ਰੱਖ ਕੇ ਇਹ ਪ੍ਰੋਗਰਾਮ ਕਰ ਰਹੇ ਹਾਂ। ਸਾਨੂੰ ਪਤਾ ਵੀ ਸਾਨੂੰ ਕਿੰਨਾ ਕੁ ਦੁੱਖ ਹੈ ਪ੍ਰਧਾਨ ਸਾਹਿਬ ਦਾ, ਸਾਨੂੰ ਉਹਨਾਂ ਦੀ ਘਾਟ ਕਦੀ ਵੀ ਪੂਰੀ ਨਹੀਂ ਹੋਣੀ ਹੈਗੀ। ਚਲੋ ਪ੍ਰੋਗਰਾਮ ਚੱਲੀ ਜਾਣੇ ਆ, ਬੰਦੇ ਨਹੀਂ ਮਿਲਦੇ ਹੈਗੇ, ਫੇਰ ਵੀ ਅਸੀਂ ਆਪਣੇ ਆਪ ਨੂੰ ਸ਼ਾਂਤੀ ਕਰਕੇ ਪ੍ਰੋਗਰਾਮ ਮਨਾ ਰਹੇ ਹਾਂ। ਇਲਾਕੇ ਦਾ ਸਾਥ ਬਹੁਤ ਵੱਡਾ ਆ। ਅਸੀਂ ਚਾਹੁੰਦੇ ਹਾਂ ਗਾਂਹ ਵੀ ਐਦਾਂ ਹੀ NRI ਵੀਰ ਤੇ ਗ੍ਰਾਮ ਪੰਚਾਇਤ, ਪਿੰਡ ਵਾਸੀ ਸਾਡਾ ਇੱਦਾਂ ਹੀ ਸਾਥ ਦੇਣ ਵੀ ਅਸੀਂ ਗਾਂਹ ਵਧੂ ਚਲੀ ਜਾਈਏ।
ਇਹ ਕਿੰਨਵਾਂ ਦੁਸਹਿਰਾ ਮਨਾਇਆ ਜਾ ਰਿਹਾ?
ਇਹ 27ਵਾਂ ਦੁਸਹਿਰਾ ਜੀ ਅਸੀਂ ਮਨਾ ਰਹੇ ਹਾਂ।
ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਰਬ ਧਰਮ ਸਭਾ ਰਜਿਸਟਰਡ ਫਰਾਲਾ, ਜੋ ਕਿ 27ਵਾਂ ਦੁਸਹਿਰਾ ਉਤਸਵ ਅੱਜ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਿਹਾ ਹੈ। ਉੱਥੇ ਸੰਗਤਾਂ ਦਾ ਵੀ ਭਾਰੀ ਹਜੂਮ ਹੈ, ਜਿੱਥੇ ਕਿ ਸ਼ਾਨਦਾਰ ਝਾਕੀਆਂ ਜੋ ਕਿ ਆਪਸੀ ਭਾਈਚਾਰੇ ਦਾ ਪ੍ਰਤੀਕ, ਇੱਕ ਰਮਾਇਣ ਦੀਆਂ ਸਿੱਖਿਆਵਾਂ ਮਿਲਦੀਆਂ ਹਨ ਸਾਨੂੰ ਇਹਨਾਂ ਤੋਂ। ਸੋ ਬਹੁਤ ਹੀ ਖੁਸ਼ੀ ਦਾ ਮਕਾਮ ਹੈ। ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵਿਸ਼ੇਸ਼ ਮੌਕੇ ਤੇ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਰਦੇ ਹਾਂ ਜੀ ਵੀ ਜਿੰਨੀ ਵੀ ਸਰਬ ਧਰਮ ਮਹਾਸਭਾ, ਜਿੱਦਾਂ ਅਸੀਂ ਸਹਿਯੋਗ ਦੇ ਨਾਲ ਸਾਰਾ ਪ੍ਰੋਗਰਾਮ ਕਰਦੇ ਹਾਂ, ਇਸੇ ਤਰ੍ਹਾਂ ਅਸੀਂ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਇਹ ਕਰਦੇ ਹਾਂ ਕਿ ਕੋਈ ਵੀ ਪਿੰਡ ਦੇ ਵਿੱਚ ਫੰਕਸ਼ਨ ਹੁੰਦਾ ਹੈ, ਉਹਨੂੰ ਇਕੱਠੇ ਹੋ ਕੇ ਮਨਾਈਏ, ਤਾਂ ਕਿ ਸਾਰਿਆਂ ਦਾ ਉਤਸ਼ਾਹ, ਨਵੀਂ ਪਨੀਰੀ ਨੂੰ ਪਤਾ ਲੱਗੇ ਕਿ ਸਾਡੇ ਬਜ਼ੁਰਗ ਆਹ ਕਰਦੇ ਗਏ ਆ ਤੇ ਅਸੀਂ ਵੀ ਇਸੇ ਤਰ੍ਹਾਂ ਕਰੀਏ। ਇੰਨਾ ਹੀ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ।
ਸੋ ਬਹੁਤ ਬਹੁਤ ਧੰਨਵਾਦ।